Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਮਾਝ ਮਹਿਲਾ ਪੰਜਵਾਂ। ਸ਼ਬਦ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ, Jhim Jhim Varse Amrit Dhara, ਮਨ ਪੀਵੈ ਸੁਨ ਸ਼ਬਦ ਵਿਚਾਰਾ। ਇਸ ਸ਼ਬਦ ਨੂੰ ਕਹਿਰਵਾ ਤਾਲ ਤੇ ਬਹੁਤ ਹੀ ਆਸਾਨ ਧੁਨ ਤੇ ਆਪਾਂ ਕਰਨ ਜਾ ਰਹੇ ਹਾਂ। ਤੇ ਜਦੋਂ ਵੀਰਾਂ ਦੇ ਸਕੇਲ ਤੇ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਪਹਿਲੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਮੰਦ ਸਪਤਕ ਵਿੱਚ ਕੋਮਲ ਨੀ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਮਾ ਸ਼ੁੱਧ, ਪਾ, ਪਾ ਤੋਂ ਬਾਅਦ ਕੋਮਲ ਨੀ ਅਤੇ ਸਾ, ਇੱਥੇ ਤੱਕ ਹੀ ਸ਼ਬਦ ਦਾ ਚਲਣ ਹੈ। ਧਾ ਸੁਰ ਇਸ ਸ਼ਬਦ ਵਿੱਚ ਨਹੀਂ ਲੱਗਦਾ ਹੈ। ਤੇ ਪਹਿਲਾਂ ਆਪਾਂ ਇਸ ਆਸਾਨ ਧੁਨ ਨੂੰ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Jhim Jhim Varse Amrit Dhara, Jhim Jhim Varse Amrit Dhara, ਮਨ ਪੀਵੈ ਸੁਨ ਸ਼ਬਦ ਵਿਚਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। Jhim Jhim Varse Amrit Dhara, Jhim Jhim Varse Amrit Dhara. ਅਨੰਦ ਬਿਨੋਦ ਕਰੈ ਦਿਨ ਰਾਤੀ, ਸਦਾ ਸਦਾ ਹਰਿ ਚੇਲਾ ਜੀਉ। ਅਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰਿ ਚੇਲਾ ਜੀਉ। Jhim Jhim Varse Amrit Dhara, Jhim Jhim Varse Amrit Dhara. ਪਹਿਲਾਂ ਆਪਾਂ ਸਥਾਈ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। Jhim Jhim Varse Amrit Dhara. Jhim Jhim Varse Amrit Dhara. Jhim Jhim Varse Amrit Dhara. ਮਨ ਪੀਵੈ ਸੁਨ ਸ਼ਬਦ ਵਿਚਾਰਾ। ਮਨ ਪੀਵੈ ਸੁਨ ਸ਼ਬਦ ਵਿਚਾਰਾ। ਮਨ ਪੀਵੈ ਸੁਨ ਸ਼ਬਦ ਵਿਚਾਰਾ। Jhim Jhim Varse Amrit Dhara. Jhim Jhim Varse Amrit Dhara. ਇਸ ਤੋਂ ਬਾਅਦ ਜੋ ਅੰਤਰਾ ਹੈ, ਉਹ ਬਿਲਕੁਲ ਜੋ ਆਪਾਂ ਪੰਕਤੀ ਸੈਕਿੰਡ ਪੜ੍ਹੀ ਹੈ, ਉਹਦੇ ਅਕੋਰਡਿੰਗ ਹੀ ਹੋਏਗਾ। ਅਨੰਦ ਬਿਨੋਦ ਕਰੇ ਦਿਨ ਰਾਤੀ। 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 ਸਦਾ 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 ਹਰਿ, ਸਦਾ ਸਦਾ ਹਰਿ ਕੇਲਾ ਜੀਉ। ਅਨੰਦ ਬਿਨੋਦ ਕਰੈ ਦਿਨ ਰਾਤੀ, ਸਦਾ ਸਦਾ ਹਰਿ ਕੇਲਾ ਜੀਉ। ਇਸ ਤੋਂ ਬਾਅਦ Jhim Jhim Varse Amrit Dhara, ਤੇ ਆਪਾਂ ਇੱਕ ਅੰਤਰਾ ਜੋ ਦੋ ਪੰਕਤੀਆਂ ਦਾ ਹੈ ਲੈ ਲੈਨੇ ਹਾਂ, ਕਿਉਂਕਿ ਥੋੜਾ ਜਿਹਾ ਅੰਤਰ ਆਏਗਾ ਇਸ ਪੰਕਤੀ ਨਾਲੋਂ। ਸਭ ਕਿਛ ਘਰ ਮੈਂ, ਸਭ ਕਿਛ ਘਰ ਮੈਂ ਬਾਹਰ ਨਾਹੀ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ, ਬਾਹਰ ਟੋਲੇ ਸੋ ਭਰਮ ਭੁਲਾਹੀ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਦੋਨੋਂ ਤਰੀਕੇ ਨਾਲ ਬਾਹਰ ਟੋਲੇ ਸੋ ਭਰਮ ਭੁਲਾਹੀ, ਜਾਂ ਫਿਰ ਬਾਹਰ ਟੋਲੇ ਸੋ ਭਰਮ ਭੁਲਾਹੀ। ਸੇਮ ਇਸੇ ਤਰੀਕੇ ਨਾਲ ਗੁਰ ਪ੍ਰਸਾਦੀ ਜਿਨ ਅੰਤਰ ਪਾਇਆ, ਸੋ ਅੰਤਰ ਬਾਹਰ ਸੋਹਿ ਜੀਉ। ਗੁਰ ਪ੍ਰਸਾਦੀ ਜਿਨ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਜਾਂ ਫਿਰ ਸੋ ਅੰਤਰ ਬਾਹਰ ਸੁਹੇਲਾ ਜੀਉ। ਸੋ ਅੰਤਰ ਬਾਹਰ ਸੁਹੇਲਾ ਜੀਉ। ਫਿਰ Jhim Jhim Varse Amrit Dhara. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।